ਚਲੋ ਗਰੀਬੀ ਤੇ ਸ਼ੁਰੂ ਤੋਂ ਰਹੀ ਆ। ਘਰ ਵਾਲੇ ਮੇਰੇ ਸੱਟ ਲੱਗ ਗਈ।
ਹੂੰ।
ਉਹ ਮਾੜਾ ਮੋਟਾ ਚਲ ਥੋੜ੍ਹਾ ਬਹੁਤਾ ਦਿਹਾੜੀ ਕਿਤੇ ਲੱਭ ਗਈ ਤੇ ਕਰ ਲੈਂਦਾ। ਉਹ ਤੋਂ ਬਾਅਦ ਬੇਟੀਆਂ ਸੀ ਚਾਰ, ਚਾਰੇ ਵਿਆਹੀਆਂ, ਗੁਰਦੁਆਰਿਆਂ 'ਚ ਵਿਆਹ ਕੀਤੇ।
ਹੂੰ।
ਹੁਣ ਇੱਕ ਬੇਟੀ ਦਾ ਪ੍ਰਾਹੁਣਾ ਪੂਰਾ ਹੋ ਗਿਆ, ਉਹ ਮਤਲਬ ਸਾਡੇ ਘਰੇ ਰਹਿਣ ਡੇ।
ਦਾਜ ਦੇਣਾ ਹੁੰਦਾ ਜਾਂ ਜੋ ਵੀ ਰਸਮਾਂ ਸੀਗੀਆਂ, ਉਹ ਕਿਸ ਤਰੀਕੇ ਨਾਲ ਨਿਭਾਈਆਂ?
ਵਿਆਹ ਗੁਰਦੁਆਰਿਆਂ 'ਚ ਕੀਤੇ ਆ, ਦਾਜ ਉੱਥੋਂ ਹੀ ਜੋ ਉਹਨਾਂ ਦੇਣਾ ਸੀ ਦੇ ਦਿੱਤਾ, ਅਸੀਂ ਨਹੀਂ ਘਰੋਂ ਕੁਛ ਵੀ ਦਿੱਤਾ।
ਪਾਣੀ ਨਹੀਂ ਹੁੰਦਾ ਜਦੋਂ ਮੀਂਹ ਪੈਂਦਾ, ਕਿਉਂਕਿ ਛੱਤਾਂ ਤੇ ਵੈਸੇ ਤੁਹਾਡੀਆਂ ਕੱਚੀਆਂ ਨੇ?
ਹਾਂਜੀ, ਪਾਣੀ ਆਉਂਦਾ ਵਾ, ਰੁਕਦਾ ਪਾਣੀ, ਵਿਹੜਾ ਭਰ ਜਾਂਦਾ ਕਈ ਵਾਰ, ਫਿਰ ਸਹਿਜੇ ਸਹਿਜੇ ਜਦੋਂ ਮੀਂਹ ਬੰਦ ਹੋ ਜਾਂਦਾ ਉਦੋਂ ਨਿਕਲ ਜਾਂਦਾ।
ਹੂੰ। ਰਾਤਾਂ ਡਰ ਚ ਨਿਕਲਦੀਆਂ ਹੋਣੀਆਂ, ਕਿਉਂਕਿ ਜਿਸ ਤਰੀਕੇ ਦੇ ਹਾਲਾਤ।
ਡਰ 'ਚ ਹਾਂਜੀ, ਅੰਦਰੋਂ ਅਸੀਂ ਨਿਕਲ ਕੇ ਤੇ ਬਾਹਰ ਸੌਂ ਜਾਂਦੇ ਟੀਨ ਥੱਲੇ।
ਟੀਨਾਂ ਫਿਰ ਇਹ ਮਤਲਬ ਸ਼ੁਰੂ ਤੋਂ ਪਵਾਈਆਂ, ਇਹ ਵੀ ਹੁਣ ਪਵਾਈਆਂ?
ਨਹੀਂ, ਇਹ ਵੀ ਕਿਸੇ ਨੇ ਲੈ ਕੇ ਦਿੱਤੀਆਂ ਸਾਨੂੰ ਤੇ ਫੇਰ ਪਾਈ।
ਆਪਣਾ ਪੁੱਤ ਕਮਾਊ ਪੁੱਤ ਕੋਈ ਨਹੀਂ ਹੈਗਾ ਘਰ ਦੇ ਵਿੱਚ?
ਨਹੀਂ, ਪੁੱਤ ਨਹੀਂ, ਚਾਰੇ ਬੇਟੀਆਂ ਹੀ। ਰੋਟੀ ਪਾਣੀ ਇੰਨਾ ਕੁ ਜਿੰਨਾ ਕੁ ਕੰਮ ਧੰਦਾ ਕਰਦੇ ਆ, ਓਨਾ ਕੁ ਮਾੜਾ ਚੰਗਾ ਬਣਾ ਲਈਦਾ, ਖਾ ਲਈਦਾ।
ਸਾਥੀਓ, ਅੱਜ ਦੇ ਸਮੇਂ ਦੇ ਉੱਪਰ ਸਾਡੇ ਕੋਲ ਬਹੁਤ ਸਹੂਲਤਾਂ ਨੇ, ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਕੋਠੀਆਂ, ਕਾਰਾਂ ਹੋਣ ਦੇ ਬਾਵਜੂਦ ਵੀ ਅਸੀਂ ਰੱਬ ਨੂੰ ਕੋਸਦੇ ਹਾਂ, ਆਪਣੀ ਜ਼ਿੰਦਗੀ ਨੂੰ ਕੋਸਦੇ ਹਾਂ। ਤੇ ਦੂਸਰੇ ਪਾਸੇ ਵੱਡੇ ਵੱਡੇ ਸਰਕਾਰਾਂ ਦੇ ਦਾਅਵੇ ਕਿ ਅੱਜ ਹਰੇਕ ਗਰੀਬ ਘਰ ਨੂੰ ਪੱਕੀ ਛੱਤ ਦਿੱਤੀ ਜਾ ਰਹੀ ਹੈ। ਇਹ ਜਿਹੜੀਆਂ ਗੱਲਾਂ ਅੱਜ ਦੇ ਸਮੇਂ ਤੇ ਚੱਲਦੀਆਂ ਨੇ, ਉਹ ਕਿਤੇ ਨਾ ਕਿਤੇ ਝੂਠੀਆਂ ਸਾਬਤ ਹੁੰਦੀਆਂ ਨੇ। ਜਦੋਂ ਇੱਕ ਘਰ ਦੇ ਵਿੱਚ ਪਹੁੰਚੇ ਆ, ਇਹ ਪਿੰਡ ਹੈਗਾ ਤੇਜਾ ਸਿੰਘ ਵਾਲਾ ਤਰਨਤਾਰਨ ਦਾ, ਜਿੱਥੇ ਕਿ ਇਹ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਪਰਿਵਾਰ ਰਹਿ ਰਿਹਾ। ਇਹ ਛੱਤਾਂ ਵੀ ਕੱਚੀਆਂ ਨੇ। ਪਹਿਲਾਂ ਕਹਿੰਦੇ ਨੇ ਘਰ ਨੂੰ ਅੱਗ ਵੀ ਲੱਗ ਗਈ ਸੀ। ਸੋ ਜਿਹੜਾ ਛੱਤ ਇੰਨੀ ਕੁ ਕੱਚੀ ਹੈ ਕਿ ਰਾਤ ਨੂੰ ਸੁੱਤੇ ਪਿਆਂ ਡਰ ਲੱਗਦਾ ਕਿ ਕਿਹੜੇ ਵੇਲੇ ਛੱਤ ਡਿੱਗ ਜਾਣੀ ਹੈ, ਕਿਉਂਕਿ ਪਹਿਲਾਂ ਤੁਹਾਨੂੰ the city headlines ਤੋਂ ਵੀ ਤਸਵੀਰਾਂ ਸਾਂਝੀ ਕੀਤੀਆਂ ਸੀਗੀਆਂ, ਜਿੱਥੇ ਕਿ ਇੱਕ ਪੰਡੋਰੀ ਗੋਲਾ ਦੇ ਵਿੱਚ ਰਹਿਣ ਵਾਲੇ ਪਰਿਵਾਰ ਦੇ ਪੰਜ ਜੀਆਂ ਦੇ ਉੱਪਰ ਛੱਤ ਡਿੱਗ ਗਈ ਸੀ ਤੇ ਉਹ ਜਿਹੜੇ ਅਕਾਲ ਚਲਾਣਾ ਕਰ ਗਏ ਸੀਗੇ। ਇਸ ਤਰੀਕੇ ਦੇ ਹਾਲਾਤ ਨੇ। ਉਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਨੇ, ਫੇਰ ਆ ਕੇ ਉੱਥੇ ਗੱਲਾਂ ਬਾਤਾਂ ਕਰਦੇ ਨੇ, ਤੇ ਉਦੋਂ ਕੀ ਫਾਇਦਾ ਜਦੋਂ ਸਮਾਂ ਨਿਕਲ ਜਾਂਦਾ। ਤੇ ਹੁਣ ਜਿਹੜੇ ਹਾਲਾਤ ਨੇ ਘਰ ਦੇ, ਤੁਸੀਂ ਦੇਖੋ ਕਿਸ ਤਰੀਕੇ ਦਾ ਜਿਹੜਾ ਕਹਿਰ ਬਰਸ ਰਿਹਾ, ਕਿਉਂਕਿ ਚਾਰ ਧੀਆਂ ਇਹਨਾਂ ਨੇ ਵਿਆਹੀਆਂ ਨੇ, ਉਹ ਵੀ ਸੰਸਥਾਵਾਂ ਦੀ ਮਦਦ ਨਾਲ ਗੁਰੂ ਘਰਾਂ ਦੇ ਵਿੱਚ ਜਿਹੜਾ ਵਿਆਹ ਕਰਵਾਇਆ ਗਿਆ। ਚਾਰ ਧੀਆਂ ਵਿਆਹੀਆਂ, ਲੇਕਿਨ ਉਸ ਦੇ ਵਿੱਚੋਂ ਵੀ ਜਿਹੜੀ ਇੱਕ ਧੀ ਹੈ, ਉਸ ਦਾ ਪਤੀ ਨਹੀਂ ਰਿਹਾ, ਮਜਬੂਰ ਹੋ ਕੇ ਉਹਨੂੰ ਫੇਰ ਆਪਣੇ ਘਰ ਵਾਪਸ ਆਉਣਾ ਪਿਆ। ਹਾਲਾਤ ਇਸ ਤਰੀਕੇ ਦੇ ਨੇ, ਕਈਆਂ ਘਰਾਂ ਦਾ ਕੰਮ ਕਰਦੇ ਨੇ। ਇੰਨੀ ਬਜ਼ੁਰਗ ਉਮਰ ਦੇ ਵਿੱਚ ਵੀ ਮਾਤਾ ਜੀ ਨੂੰ ਲੋਕਾਂ ਦੇ ਘਰਾਂ ਦਾ ਕੰਮ ਕਰਨਾ ਪੈਂਦਾ, ਪਤੀ ਦੀ ਵੀ ਤਬੀਅਤ ਠੀਕ ਨਹੀਂ ਰਹਿੰਦੀ ਤੇ ਮਜਬੂਰ ਹੋ ਕੇ ਜਿਹੜਾ ਅੱਜ ਇਹ ਘਰ ਬੈਠੇ ਹੋਏ ਨੇ। ਰੋਟੀ ਵੀ ਜੇਕਰ ਉਹਨਾਂ ਨੇ ਆਪਣੀ ਰੋਟੀ ਦਾ ਵੀ ਬੰਦੋਬਸਤ ਕਰਨਾ ਹੋਵੇ, ਪ੍ਰਬੰਧ ਕਰਨਾ ਹੋਵੇ, ਤੇ ਪਹਿਲਾਂ ਕਿਸੇ ਦੇ ਘਰ 'ਚ ਜਾ ਕੇ ਕੰਮ ਕਰਨਾ ਪੈਂਦਾ ਹੈ। ਤੇ 60-65 ਸਾਲ ਦੀ ਉਮਰ ਦੇ ਵਿੱਚ ਤਿੰਨ ਚਾਰ ਘਰਾਂ ਦਾ ਕੰਮ ਕਰਨਾ, ਕਿਉਂਕਿ ਉਮਰ ਅਜਿਹੀ ਹੁੰਦੀ ਹੈ ਕਿ ਇਸ ਉਮਰ ਦੇ ਵਿੱਚ ਆਪਣੇ ਘਰ ਦਾ ਕੰਮ ਨਹੀਂ ਹੁੰਦਾ। ਗੱਲਬਾਤ ਕਰਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕਿਹੜਾ ਪਿੰਡ ਹੈ ਆਪਣਾ ਤੇ ਆਪਣਾ ਕੀ ਨਾਮ ਹੈ?
ਮੇਰਾ ਨਾਂ ਰਾਜ ਆ, ਪਿੰਡ ਤੇਜਾ ਸਿੰਘ ਵਾਲਾ।
ਤਰਨਤਾਰਨ ਜ਼ਿਲ੍ਹਾ?
ਹਾਂਜੀ।
ਮਾਤਾ ਜੀ, ਉਮਰ ਕਿੰਨੀ ਹੋ ਗਈ ਆਪਣੀ?
ਉਮਰ ਹੈਗੀ 60-65 ਸਾਲ ਦੀ।
ਮਾਤਾ ਜੀ, 60-65 ਸਾਲ ਉਮਰ ਹੈ। ਘਰ ਦੇ ਹਾਲਾਤ ਜਿਹੜੇ ਅਸੀਂ ਦੇਖ ਰਹੇ ਹਾਂ, ਕਿਸ ਤਰੀਕੇ ਨਾਲ ਹਾਲਾਤ ਇਹ ਬਣ ਗਏ? ਸ਼ੁਰੂਆਤ ਕਦੋਂ ਹੁੰਦੀ ਹੈ ਇਸ ਤਰੀਕੇ ਦੇ ਹਾਲਾਤਾਂ ਦੀ, ਜਾਂ ਸ਼ੁਰੂ ਤੋਂ ਹਾਲਾਤ ਇਦਾਂ ਦੇ ਹੀ ਸੀਗੇ?
ਚਲੋ ਗਰੀਬੀ ਤੇ ਸ਼ੁਰੂ ਤੋਂ ਰਹੀ ਆ ਤੇ ਮੁੜ ਕੇ ਇਸ ਤਰ੍ਹਾਂ ਘਰ ਵਾਲੇ ਮੇਰੇ ਸੱਟ ਲੱਗ ਗਈ।
ਹੂੰ। ਹੂੰ।
ਉਹ ਮਾੜਾ ਮੋਟਾ ਚਲ ਥੋੜ੍ਹਾ ਬਹੁਤਾ ਦਿਹਾੜੀ ਕਿਤੇ ਲੱਭ ਗਈ ਤੇ ਕਰ ਲੈਂਦਾ।
ਹੂੰ।
ਤੇ ਉਹ ਤੋਂ ਬਾਅਦ ਬੇਟੀਆਂ ਸੀ ਚਾਰ, ਚਾਰੇ ਵਿਆਹੀਆਂ, ਗੁਰਦੁਆਰਿਆਂ 'ਚ ਵਿਆਹ ਕੀਤੇ ਆ।
ਹੂੰ। ਹੂੰ। ਹੂੰ।
ਹੁਣ ਇੱਕ ਬੇਟੀ ਦਾ ਪ੍ਰਾਹੁਣਾ ਪੂਰਾ ਹੋ ਗਿਆ
ਹੂੰ।
ਅਤੇ ਉਹ ਮਤਲਬ ਸਾਡੇ ਘਰ ਹੀ ਰਹਿਣ ਡਈ। ਹਾਂਜੀ।
ਤੇ ਮਾਤਾ ਜੀ, ਵਿਆਹਿਆ ਕਿਸ ਤਰੀਕੇ ਨਾਲ ਚਾਰ ਧੀਆਂ ਨੂੰ? ਕਿਉਂਕਿ ਵਿਆਹਣਾ ਸੌਖਾ ਨਹੀਂ ਹੁੰਦਾ ਚਾਰ ਧੀਆਂ ਨੂੰ।
ਹਾਂਜੀ।
ਕਿਸ ਤਰੀਕੇ ਨਾਲ ਵਿਆਹਿਆ, ਇਹ ਹਾਲਾਤਾਂ ਦੇ ਵਿੱਚ ਕਿੱਦਾਂ ਉਹਨਾਂ ਦਾ ਜਿਹੜਾ ਸਾਰਾ ਕੰਮ ਸੀਗਾ ਵਿਆਹ ਦਾ, ਦਾਜ ਦੇਣਾ ਹੁੰਦਾ ਜਾਂ ਜੋ ਵੀ ਰਸਮਾਂ ਸੀਗੀਆਂ, ਉਹ ਕਿਸ ਤਰੀਕੇ ਨਾਲ ਨਿਭਾਈਆਂ?
ਵਿਆਹ ਗੁਰਦੁਆਰਿਆਂ 'ਚ ਕੀਤੇ ਆ, ਦਾਜ ਉੱਥੋਂ ਹੀ ਜੋ ਉਹਨਾਂ ਦੇਣਾ ਸੀ ਦੇ ਦਿੱਤਾ।
ਹੂੰ।
ਅਸੀਂ ਨਹੀਂ ਘਰੋਂ ਕੁਛ ਵੀ ਦਿੱਤਾ।
ਹੂੰ।
ਵੀ ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ, ਅਸੀਂ ਕਿਸੇ ਨੂੰ ਕੁਛ ਨਹੀਂ ਦਿੱਤਾ, ਨਾ ਘਰੋਂ ਵਿਆਹ ਕੀਤਾ। ਬਸ ਗੁਰਦੁਆਰਿਆਂ 'ਚ ਵਿਆਹ ਹੈ ਚਾਰਾਂ ਭੈਣਾਂ ਦੇ।
ਇਹ ਵਰਾਂਡੇ ਦੀ, ਵਿਹੜੇ ਦੀ ਭਰਤੀ ਵੱਧਦੀ ਗਈ ਹੈ, ਕਮਰੇ ਨੀਵੇਂ ਹੁੰਦੇ ਗਏ ਹੈ, ਤੇ ਪਾਣੀ ਨਹੀਂ ਹੁੰਦਾ ਜਦੋਂ ਮੀਂਹ ਪੈਂਦਾ? ਕਿਉਂਕਿ ਛੱਤਾਂ ਤੇ ਵੈਸੇ ਤੁਹਾਡੀਆਂ ਕੱਚੀਆਂ ਨੇ।
ਹਾਂਜੀ, ਪਾਣੀ ਆਉਂਦਾ ਵਾ ਅਤੇ ਰੁਕਦਾ ਪਾਣੀ, ਵਿਹੜਾ ਭਰ ਜਾਂਦਾ ਕਈ ਵਾਰ।
ਹੂੰ।
ਫਿਰ ਸਹਿਜੇ ਸਹਿਜੇ ਜਦੋਂ ਮੀਂਹ ਬੰਦ ਹੋ ਜਾਂਦਾ ਉਦੋਂ ਨਿਕਲ ਜਾਂਦਾ।
ਰਾਤਾਂ ਡਰ ਚ ਨਿਕਲਦੀਆਂ ਹੋਣੀਆਂ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਆ।
ਡਰ 'ਚ ਹਾਂਜੀ, ਅੰਦਰੋਂ ਅਸੀਂ ਨਿਕਲ ਕੇ ਤੇ ਬਾਹਰ ਸੌਂ ਜਾਂਦੇ ਟੀਨ ਥੱਲੇ।
ਟੀਨਾਂ ਥੱਲੇ?
ਹਾਂਜੀ।
ਇਹ ਟੀਨਾਂ ਫਿਰ ਇਹ ਮਤਲਬ ਸ਼ੁਰੂ ਤੋਂ ਪਵਾਈਆਂ, ਇਹ ਵੀ ਹੁਣ ਪਵਾਈਆਂ?
ਨਹੀਂ, ਇਹ ਵੀ ਕਿਸੇ ਨੇ ਲੈ ਕੇ ਦਿੱਤੀਆਂ ਸਾਨੂੰ ਤੇ ਫੇਰ ਪਾਈਆਂ।
ਇਹ ਵੀ ਕਿਸੇ ਨੇ ਲੈ ਕੇ ਦਿੱਤੀਆਂ?
ਹਾਂਜੀ, ਕਿਸੇ ਨੇ ਲੈ ਕੇ ਦਿੱਤੀਆਂ ਫਿਰ।
ਤੇ ਕੋਈ ਆਪਣਾ ਪੁੱਤ, ਕਮਾਊ ਪੁੱਤ ਕੋਈ ਨਹੀਂ ਹੈਗਾ ਘਰ ਦੇ ਵਿੱਚ?
ਨਹੀਂ, ਪੁੱਤ ਨਹੀਂ, ਚਾਰੇ ਬੇਟੀਆਂ ਹੀ।
ਚਾਰੇ ਬੇਟੀਆਂ।
ਹਾਂਜੀ।
ਤੇ ਕਿੰਨੇ ਜੀ ਰਹਿ ਰਹੇ ਹੋ ਕੁੱਲ ਪਰਿਵਾਰ ਦੇ ਵਿੱਚ?
ਕੁੱਲ ਅੱਗੇ ਤੇ ਵੀ ਅਸੀਂ ਬੇਟੀਆਂ ਵਿਆਹੀਆਂ ਚਾਰੇ ਜੀ ਹਾਂ, ਅਤੇ ਹੁਣ ਇੱਕ ਗੁੜੀਆ ਦਾ ਵੀ ਪ੍ਰਾਹੁਣਾ ਪੂਰਾ ਹੋ ਗਿਆ ਅਤੇ ਉਹ ਵੀ ਸਾਡੇ ਕੋਲ ਹੀ ਰਹਿੰਦੀ ਨਾਲ ਹੀ।
ਹੂੰ। ਹੂੰ। ਦਾਲਾਂ ਸਬਜ਼ੀਆਂ ਇੰਨੀਆਂ ਮਹਿੰਗੀਆਂ ਹੋ ਗਈਆਂ ਹੁਣ, ਤੇ ਵੈਸੇ ਮੌਸਮ ਥੋੜਾ ਬਰਸਾਤੀ ਹੈ, ਸਬਜ਼ੀਆਂ ਵੀ ਮਹਿੰਗੀਆਂ ਹੋ ਗਈਆਂ।
ਹਾਂਜੀ।
ਤੇ ਫਿਰ ਕਿੱਦਾਂ ਗੁਜ਼ਾਰਾ ਕਿੱਦਾਂ ਚੱਲਦਾ, ਰੋਟੀ ਪਾਣੀ ਕਿੱਥੋਂ ਬੰਦੋਬਸਤ ਕਿੱਦਾਂ ਹੁੰਦਾ ਸਾਰਾ?
ਰੋਟੀ ਪਾਣੀ ਇੰਨਾ ਕੁ ਜਿੰਨਾ ਕੁ ਕੰਮ ਧੰਦਾ ਕਰਦੇ ਹਾਂ, ਉਨਾ ਕੁ ਮਾੜਾ ਚੰਗਾ ਬਣਾ ਲਈਦਾ, ਖਾ ਲਈਦਾ।
ਹੂੰ। ਉੱਠਦੇ ਕਿੰਨੇ ਵਜੇ ਮਾਤਾ ਜੀ?
ਉੱਠਦੇ ਤੇ 6 ਕੁ ਵਜੇ ਉੱਠ ਪਈਦਾ ਵੀ ਆਪਦੇ ਕੰਮ ਧੰਦੇ ਕਰਨੇ ਹੁੰਦੇ ਆ।
ਹੂੰ।
ਹਾਂਜੀ।
ਇਸ ਉਮਰ ਦੇ ਵਿੱਚ ਤੇ ਸਰੀਰ ਰੈਸਟ ਮੰਗਦਾ, ਰਮਾਨ ਚਾਹੀਦਾ ਹੁੰਦਾ ਨਾ, ਆਪਾਂ ਕਹਿੰਦੇ ਆਰਾਮ ਕਰਨਾ ਹੈ।
ਹਾਂਜੀ।
ਤੇ 6 ਵਜੇ ਉੱਠਣਾ, ਸਾਰਾ ਦਿਨ ਕੰਮ ਕਰਨੇ ਲੋਕਾਂ ਦੇ ਘਰਾਂ ਦਾ ਵੀ, ਆਪਣੇ ਘਰ ਦਾ ਹੀ ਨਹੀਂ ਹੁੰਦਾ ਇਸ ਉਮਰ ਦੇ ਵਿੱਚ, ਤੇ ਫਿਰ ਸਰੀਰ ਨਹੀਂ ਦੁਖਦਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਕਰੀਦੇ ਆ। ਫਿਰ ਨਾ ਕਰੀਏ ਤੇ ਫਿਰ ਅਸੀਂ ਫਿਰ ਰੋਟੀ ਪਾਣੀ ਕਿੱਥੋਂ ਖਾਣਾ? ਕਰਨਾ ਪੈਂਦਾ।
ਸਰੀਰ ਦੁਖਦਾ?
ਹਾਂਜੀ।
ਬਿਮਾਰੀਆਂ ਵੀ ਲੱਗੀਆਂ ਕੋਈ, ਆਪਣੇ ਘਰ ਦੇ ਵਿੱਚ ਰੋਗ ਵੀ ਹੈਗੇ ਆ?
ਰੋਗ ਤੇ ਚਲੋ ਇਸ ਤਰ੍ਹਾਂ ਨਿੱਕੇ ਮੋਟੇ ਹੀ ਆ, ਸਾਫ ਸਰਾਫ ਰਹੀ ਜਾਂਦਾ, ਚਲੋ ਦਵਾਈ ਬੂਟੀ ਉਨੀ ਕੁ ਤਾਂ ਲਈ ਜਾਈਦੀ, ਖਾਈ ਜਾਈਦੀ ਆ।
ਤੇ ਹੂੰ।
ਅਤੇ ਪਰ ਘਰ ਨੂੰ ਅੱਗ ਵੀ ਲੱਗ ਗਈ, ਥੋੜ੍ਹਾ ਚਿਰ ਹੋਇਆ।
ਉਹ ਕਿੱਦਾਂ ਲੱਗੀ?
ਉਹ ਵੀ ਅਸੀਂ ਘਰ ਨਹੀਂ ਹਾਂ ਅਤੇ ਮਗਰੋਂ ਹੀ ਲੱਗ ਗਈ, ਪਤਾ ਨਹੀਂ ਵੀ ਬੱਤੀ ਤੋਂ ਲੱਗ ਗਈ ਕਿ ਕਿਸ ਤਰ੍ਹਾਂ ਲੱਗ ਗਈ।
ਤੇ ਮਾਤਾ ਜੀ, ਕੋਈ ਆਪਣੇ ਡੀਸੀ ਸਾਹਿਬ ਨੇ ਜਾਂ ਕਿਸੇ ਨੇ ਹੋਰ ਨੇ ਕੋਈ ਗ੍ਰਾਂਟ ਕੋਈ ਇਸ ਤਰੀਕੇ ਦੀ ਪਿੰਡ ਸਰਪੰਚ ਨੇ ਕੋਈ ਨਹੀਂ ਦਿੱਤੀ? ਕਿਉਂਕਿ ਕਹਿੰਦੇ ਆ ਕਿ ਛੱਤਾਂ ਪੱਕੀਆਂ ਕਰਵਾਉਣ ਲਈ ਪੈਸੇ ਆਉਂਦੇ ਆ, ਸਰਕਾਰ ਦੀ ਸਕੀਮਾਂ ਚੱਲਦੀਆਂ ਨੇ, ਤੇ ਕੋਈ ਸਕੀਮ, ਕੋਈ ਇਸ ਤਰੀਕੇ ਦੀ ਸਹੂਲਤ ਨਹੀਂ ਹੈਗੀ ਤੁਹਾਨੂੰ?
ਨਹੀਂ, ਦੱਸਿਆ ਸੀ, ਦੱਸਿਆ ਸੀ, ਲਿਖਵਾਇਆ ਵੀ ਸੀ ਦੋ ਤਿੰਨੀ ਥਾਈਂ, ਇਸ ਤਰ੍ਹਾਂ ਫੋਟੋਆਂ ਫੂਟੋਆਂ ਖਿੱਚ ਕੇ ਗਏ, ਪਰ ਆਇਆ ਨਹੀਂ ਕੁਛ ਵੀ, ਕੁਛ ਨਹੀਂ ਆਇਆ।
ਹੂੰ। ਆਇਆ ਕੁਛ ਨਹੀਂ?
ਹਾਂਜੀ।
ਹੂੰ। ਵੋਟ ਬਣੀ ਤੁਹਾਡੀ? ਵੋਟ ਪਾਉਂਦੇ ਹੋ?
ਹਾਂਜੀ, ਵੋਟ ਪਾਉਂਦੇ ਹਾਂ।
ਇਹ ਵੋਟਾਂ ਲੈਣ ਤੇ ਆਉਂਦੇ ਹੁੰਦੇ ਸਿਆਸਤਦਾਨ ਜਦੋਂ ਆਉਂਦੀਆਂ ਇਲੈਕਸ਼ਨਾਂ?
ਹਾਂਜੀ, ਆਉਂਦੇ ਆਉਂਦੇ ਆ, ਆਉਂਦੇ ਆ।
ਤੇ ਫਿਰ ਜਦੋਂ ਅਗਲੀ ਵਾਰੀ ਵੋਟਾਂ ਮੰਗਣ ਆਉਂਦੇ ਸੀ, ਕਹਿੰਦੇ ਨਹੀਂ ਵੋਟਾਂ ਲੈ ਜਾਂਦੇ, ਸਾਡਾ ਵੀ ਕੋਈ ਸੋਚੋ?
ਉਹ ਉਦੋਂ ਤਾਂ ਕਹਿ ਦਿੰਦੇ ਐਤਕੀ ਆਹ ਬਣਾ ਦਾਂਗੇ, ਉਹ ਬਣਾ ਦਾਂਗੇ। ਉਦੋਂ ਤੇ ਤੁਹਾਨੂੰ ਪਤਾ ਹੀ ਆ ਕਿ ਜਿਸ ਤਰ੍ਹਾਂ ਵੋਟਾਂ ਲੈਣ ਜਦੋਂ ਆਉਂਦੇ ਉਦੋਂ ਤੇ ਮਿੱਠੇ ਪਿਆਰੇ।
ਦਾਅਵੇ ਵੱਡੇ ਵੱਡੇ ਝੂਠੇ ਦਾਅਵੇ ਕਰ ਦਿੰਦੇ ਆ।
ਹਾਂਜੀ ਹਾਂਜੀ, ਉਦੋਂ ਤੇ ਆਂਦੇ ਸਾਰਾ ਕੁਝ ਕਰ ਦਾਂਗੇ, ਮੁੜ ਕੇ ਕੁਛ ਵੀ ਨਹੀਂ। ਸਾਡਾ ਤੇ ਲੋਕਾਂ ਦੇ ਸਰਕਾਰੀ ਕਮਰੇ ਆਏ, ਸਾਡਾ ਉਹ ਵੀ ਨਹੀਂ ਆਇਆ। ਹਾਂਜੀ।
ਕੱਪੜਾ ਲੈਣ ਜਾਂਦੇ ਹੋ, ਰਾਸ਼ਨ ਲੈਣ ਜਾਂਦੇ ਹੋ, ਹਰੇਕ ਚੀਜ਼ ਤੇ ਟੈਕਸ ਲੱਗਦਾ, ਤਦੇ ਭਾਅ ਵੱਧਦਾ ਹਰੇਕ ਚੀਜ਼ ਦਾ, ਤੇ ਫਿਰ ਮਾਤੜ ਬੰਦੇ ਕੋਲ ਵੀ ਟੈਕਸ ਜਾਣਾ, ਫਿਰ ਸਹੂਲਤ ਵੀ ਉਹਨੂੰ ਕੋਈ ਨਹੀਂ, ਤੇ ਫਿਰ ਮਨ ਹੀ ਦੁਖੀ ਹੁੰਦਾ ਕਿ ਅਸੀਂ ਕਿਹੜੇ ਹਾਲਾਤਾਂ 'ਚ ਆ ਗਏ ਹਾਂ।
ਹਾਂਜੀ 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 ਹਾਂਜੀ। ਨਹੀਂ ਨਹੀਂ, ਕੋਈ ਸਹੂਲਤ ਨਹੀਂ। ਇਹੋ ਬਸ ਜਿਹੜਾ ਅਸੀਂ ਕੰਮ ਕਰ ਆਉਂਦੇ ਤੇ ਆਪਦਾ ਮਿਹਨਤ ਦਾ ਖਾਂਦੇ ਹਾਂ, ਕੋਈ ਸਹੂਲਤ ਸਾਲਤ ਕੋਈ ਨਹੀਂ।
ਤੁਹਾਡੀਆਂ ਵੋਟਾਂ ਨਾਲ ਉਹ ਵੱਡੀਆਂ ਗੱਡੀਆਂ 'ਚ ਘੁੰਮਦੇ ਆ, ਏਸੀਆਂ 'ਚ ਰਹਿੰਦੇ ਆ, ਉਹਨਾਂ ਦੇ ਲਾਗੇ ਬੰਨੇ ਗਨਮੈਨ, ਵੱਡੇ ਵੱਡੀਆਂ ਕੋਠੀਆਂ ਉਹਨਾਂ ਦੀਆਂ ਬਣ ਜਾਂਦੀਆਂ ਤੁਹਾਡੇ ਲੋਕਾਂ ਦੇ ਪੈਸੇ ਨਾਲ, ਤੁਹਾਡੇ ਖੂਨ ਦੇ ਨਾਲ।
ਹਾਂਜੀ ਹਾਂਜੀ
ਤੇ ਫਿਰ ਮਨ ਦੁਖੀ ਹੁੰਦਾ ਜਦੋਂ ਦੇਖਦੇ ਹੋ ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਅਸੀਂ ਰਹਿ ਰਹੇ ਹਾਂ, ਤੇ ਜਿਹੜੇ ਵੋਟਾਂ ਮੰਗਣ ਆਉਂਦੇ ਆ ਉਹ ਵੱਡੀ ਵੱਡੀਆਂ ਕੋਠੀਆਂ 'ਚ, ਤੇ ਸਾਨੂੰ ਰੁਪਈਏ ਦੀ ਸਹੂਲਤ ਨਹੀਂ ਹੈ।
ਹਾਂਜੀ
ਇਸ ਹਾਲਾਤਾਂ ਦੇ ਵਿੱਚ ਧੀਆਂ ਵੀ ਕੋਲ ਨੇ, ਬੱਚੇ ਵੀ ਤੁਸੀਂ ਦੱਸਿਆ ਉਹਨਾਂ ਦੇ ਕੋਲ ਆ।
ਹਾਂ ਹਾਂਜੀ। ਆਹ ਹੁਣ ਤੁਸੀਂ ਵੇਖ ਹੀ ਲਿਆ ਛੱਤਾਂ ਦਾ ਹਾਲ। ਉਧਰਲੇ ਕਮਰੇ 'ਚੋਂ ਸਾਰੀ ਸੜੀ ਆ, ਇੱਧਰ ਬਾਲੇ ਟੁੱਟੇ ਆ।
ਹੂੰ
ਤੇ ਜਦੋਂ ਫਿਰ ਜ਼ਿਆਦਾ ਮੀਂਹ ਮੂੰਹ ਆਉਂਦਾ, ਫਿਰ ਅਸੀਂ ਇੱਥੇ ਪੈ ਜਾਂਦੇ ਬਾਹਰ ਨਿਕਲ ਕੇ ਵੀ ਉੱਤੇ ਨਾ ਡਿੱਗ ਜੇ ਛੱਤ।
ਹੂੰ। ਇਹ ਰਸੋਈ ਇੱਦਾਂ ਹੀ ਬਣਾਈ ਵਿਹੜੇ 'ਚ?
ਹਾਂਜੀ।
ਇਹ ਘਰ ਦੀ ਰਸੋਈ ਦੇਖੋ ਸਾਥੀਓ, ਤੇ ਅੱਜ ਦੇ ਸਮੇਂ ਤੇ ਆਪਾਂ ਵੁਡਨ ਵਰਕ ਕਰਵਾਉਂਦੇ ਹਾਂ, ਬੜੇ ਬੜੇ ਤਰੀਕੇ ਨਾਲ ਰਸੋਈਆਂ ਤਿਆਰ ਹੁੰਦੀਆਂ, ਲੇਕਿਨ ਇਹ ਰਸੋਈ ਹੈ, ਹਾਲਾਤ ਨੇ ਇਹ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਘਰਾਂ ਦੇ। ਤੇ ਵੱਡੀਆਂ ਵੱਡੀਆਂ ਕੋਠੀਆਂ ਬਣਾ ਕੇ ਅਸੀਂ ਇੰਟੀਰੀਅਰ ਡਿਜ਼ਾਈਨਾਂ ਕੋਲੋਂ ਡਿਜ਼ਾਈਨ ਕਰਵਾਉਂਦੇ ਹਾਂ, ਤੇ ਉਹਨਾਂ ਘਰਾਂ 'ਚ ਰਹਿ ਕੇ ਵੀ ਅਸੀਂ ਕਹਿੰਦੇ ਸਕੂਨ ਹੀ ਨਹੀਂ ਹੈਗਾ ਜ਼ਿੰਦਗੀ 'ਚ। ਤੇ ਫਿਰ ਇਹ ਜ਼ਿੰਦਗੀ ਦੇ ਵਿੱਚ ਕਿੱਥੋਂ ਸਕੂਨ ਆਏਗਾ ਜੇਕਰ ਇਸ ਤਰੀਕੇ ਦੇ ਹਾਲਾਤ ਹੋਣਗੇ? ਭੈਣ ਮੌਜੂਦ ਹੈ, ਬੜੇ ਮਾੜੇ ਹਾਲਾਤ ਨੇ। ਪਹਿਲਾਂ ਮਦਦ ਦੇ ਨਾਲ, ਸੰਸਥਾਵਾਂ ਦੀ ਮਦਦ ਨਾਲ ਵਿਆਹ ਹੋਇਆ, ਉਸ ਤੋਂ ਬਾਅਦ ਘਰ ਵਸ ਨਹੀਂ ਪਾਇਆ। ਜਿਹੜੇ ਇਹਨਾਂ ਦੇ ਘਰ ਵਾਲਾ ਸਾਹਿਬ ਸੀਗੇ ਉਹ ਵੀ ਅਕਾਲ ਚਲਾਣਾ ਕਰ ਗਏ। ਦੋ ਛੋਟੇ ਛੋਟੇ ਬੱਚੇ ਹੈ, ਉਹਨਾਂ ਦੇ ਨਾਲ ਫੇਰ ਆਪਣੇ ਜਿਹੜਾ ਪੇਕੇ ਵਾਪਸ ਆ ਕੇ ਰਹਿਣਾ ਪੈ ਰਿਹਾ। ਹਾਲਾਤ ਬਹੁਤ ਮਾੜੇ ਹੋ ਗਏ ਆ। ਦੀਦੀ, ਕਿੱਥੇ ਰਹਿੰਦੇ ਸੀਗੇ ਤੇ ਕਿੰਨਾ ਸਮਾਂ ਹੋ ਗਿਆ ਸੀਗਾ ਆਪਣੇ ਵਿਆਹ ਨੂੰ?
12 ਸਾਲ ਹੋ ਗਏ ਮੇਰੇ ਵਿਆਹ ਨੂੰ।
ਤੇ ਕੀ ਕਰਦੇ ਸੀਗੇ ਤੁਹਾਡੇ ਜਿਹੜੇ ਘਰ ਵਾਲਾ ਸਾਹਿਬ ਸੀਗੇ, ਕੀ ਕੰਮ ਕਾਰ ਸੀਗਾ ਉਹਨਾਂ ਦਾ?
ਉਹ ਕੱਪੜੇ ਵਾਲੀ ਫੈਕਟਰੀ 'ਚ ਲੱਗੇ ਸੀ।
ਗੁਜ਼ਾਰਾ ਵਧੀਆ ਹੁੰਦਾ ਸੀਗਾ?
ਹਾਂਜੀ, ਘਰ ਚੱਲੀ ਜਾਂਦਾ ਸੀ ਮਾੜਾ ਮੋਟਾ ਤੇ ਬਾਕੀ ਘਰ ਨਹੀਂ ਸੀ ਹੈਗਾ, ਕਿਰਾਏ 'ਤੇ ਰਹਿੰਦੇ ਸੀ।
ਹੂੰ। ਹੋਇਆ ਕੀ ਉਹਨਾਂ ਨੂੰ ਜਿਹੜਾ ਇੱਕਦਮ ਇਸ ਤਰੀਕੇ ਨਾਲ ਛੱਡ ਕੇ ਚਲੇ ਗਏ ਸਾਰੇ ਪਰਿਵਾਰ ਨੂੰ?
ਉਹ ਨਸ਼ਾ ਬੜਾ ਕਰਦੇ ਸੀ।
ਨਸ਼ਾ ਕਰਦੇ ਸੀਗੇ?
ਹਾਂਜੀ।
ਇਹ ਕਿਹੜੇ ਸਾਲ ਦੀ ਗੱਲ ਹੈ?
ਇਹ ਅਪ੍ਰੈਲ 'ਚ ਹੋਏ ਇੱਦਾਂ।
ਅਪ੍ਰੈਲ 'ਚ ਹੋਇਆ। ਉਦੋਂ ਵੀ ਨਸ਼ੇ ਦੇ ਕਾਰਨ ਹੀ, ਓਵਰਡੋਜ਼ ਕਾਰਨ ਹੀ ਹੋਇਆ?
ਹਾਂਜੀ। ਹਾਂਜੀ, ਲੀਵਰ ਖਰਾਬ ਹੋ ਗਿਆ ਜ਼ਿਆਦਾ ਨਸ਼ਾ ਕਰਕੇ।
ਹੂੰ।
ਹਾਂਜੀ।
ਨਸ਼ਾ ਮਤਲਬ ਦੂਸਰਾ ਚਿੱਟਾ ਵਗੈਰਾ ਕਿ ਕਿੱਦਾਂ ਜ਼ਿਆਦਾ ਸ਼ਰਾਬ ਵਗੈਰਾ?
ਹਾਂਜੀ, ਉਹੀ ਚਿੱਟਾ ਹੈ।
ਚਿੱਟਾ ਵੀ?
ਹਾਂਜੀ।
ਹੂੰ। ਦਾਅਵਾ ਵੇਖੋ ਸਰਕਾਰਾਂ ਅੱਜ ਵੀ ਕਰਦੀਆਂ ਕਿ ਨਸ਼ਾ ਵੀ ਜਿਹੜਾ ਖਤਮ ਕਰ ਦਿੱਤਾ, ਅਸੀਂ ਯੁੱਧ ਛੇੜਿਆ, ਲੇਕਿਨ ਆਮ ਮੌਤਾਂ ਹੋ ਰਹੀਆਂ ਨੇ ਘਰਾਂ ਦੇ ਵਿੱਚ ਅੱਜ ਵੀ। ਪਹਿਲਾਂ ਵੀ ਕਈ ਪਿੰਡਾਂ ਵਿੱਚ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ, ਨਸ਼ੇ ਦੀ ਓਵਰਡੋਜ਼ ਨਾਲ ਕਈ ਨੌਜਵਾਨ ਗਏ। ਇਸ ਭੈਣ ਦਾ ਵੀ ਘਰ ਉਜੜਿਆ ਨਸ਼ੇ ਦੇ ਕਾਰਨ। ਤੇ ਸਰਕਾਰਾਂ ਦੇ ਦਾਅਵੇ ਕਿੱਥੇ ਹੈ? ਜਾਂ ਕੋਠੀਆਂ ਆਪਾਂ ਢਾਹ ਦਿੰਦੇ ਹਾਂ, ਦੋ ਦੋ ਕਮਰੇ ਢਾਹ ਕੇ ਅਸੀਂ ਕਹਿੰਦੇ ਅਸੀਂ ਯੁੱਧ ਛੇੜਤਾ ਨਸ਼ਿਆਂ ਦੇ ਵਿਰੁੱਧ ਜੇਸੀਬੀ ਚਲਾ ਕੇ। ਤੇ ਜਿਹੜੇ ਨਸ਼ੇ ਤਸਕਰਾਂ ਦੇ ਘਰਾਂ ਤੇ ਤੁਸੀਂ ਜੇਸੀਬੀਆਂ ਫੇਰਦੇ ਹੋ, ਇੱਦਾਂ ਦੇ ਘਰਾਂ, ਇੱਦਾਂ ਦੇ ਲੋਕਾਂ ਨੂੰ ਘਰ ਦੇ ਦਿੱਤੇ ਜਾਣ ਕਿ ਉਹ ਉੱਥੇ ਰਹਿ ਸਕਣ।
ਉਹ ਜਿਹੜੇ ਬਣੇ ਬਣਾਏ ਘਰਾਂ ਦੇ ਉੱਪਰ, ਕਮਰਿਆਂ ਦੇ ਉੱਪਰ ਜੇਸੀਬੀ ਆਪਾਂ ਫੇਰਦੇ ਹਾਂ ਤੇ ਇਹਨਾਂ ਪਰਿਵਾਰਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਉੱਧਰ ਲੈ ਜਾਈਏ ਤੇ ਸ਼ਾਇਦ ਮੈਨੂੰ ਲੱਗਦਾ ਕਿ ਜਿਹੜਾ ਨੁਹਾਰ ਹੈ, ਜਿਹੜੇ ਉਹ ਰੰਗਲਾ ਪੰਜਾਬ ਬਣਾਉਣ ਦੇ ਸੁਪਨੇ ਆ, ਉਹ ਸਾਕਾਰ ਹੋ ਸਕਦੇ ਆ। ਨਸ਼ੇ ਤਸਕਰਾਂ ਦੀਆਂ ਆਪਾਂ ਕੋਠੀਆਂ ਢਾਹ ਦਿੰਦੇ ਹਾਂ, ਲੇਕਿਨ ਇਸ ਤਰੀਕੇ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਹਾਲਾਤ ਦੇਖੋ, ਆਪਾਂ ਵੱਡੀਆਂ ਵੱਡੀਆਂ ਕੋਠੀਆਂ ਤੇ ਢਾਹ ਦਿੰਦੇ ਹਾਂ ਉਹਨਾਂ ਦੀਆਂ, ਤੇ ਕਿਉਂ ਆਪਾਂ ਇਹਨਾਂ ਨੂੰ ਨਹੀਂ ਉਹਨਾਂ ਘਰਾਂ ਵਿੱਚ ਲਿਜਾ ਸਕਦੇ ਜਿਨ੍ਹਾਂ ਦਾ ਕੋਈ ਘਰ ਹੀ ਹੈ ਨਹੀਂ, ਜਿਨ੍ਹਾਂ ਦੇ ਸਿਰ ਤੇ ਛੱਤ ਹੀ ਹੈ ਨਹੀਂ। ਭੈਣੇ, ਕਿਸ ਤਰੀਕੇ ਦੀ ਮਦਦ ਚਾਹੁੰਦੇ ਆ? ਕਿਉਂਕਿ ਦੱਸਿਆ ਜਿਸ ਤਰੀਕੇ ਨਾਲ ਮਾਤਾ ਜੀ ਨੇ, ਦੋ ਦੋ ਛੋਟੇ ਛੋਟੇ ਤੁਹਾਡੇ ਬੱਚੇ ਵੀ ਹੈ ਤੇ ਉਹਨਾਂ ਨੂੰ ਵੀ ਪਾਲਣਾ ਪੋਸ਼ਣ ਔਖਾ ਹੈ, ਕਿਉਂਕਿ ਕੱਪੜੇ ਵੀ ਮੰਗਦੇ ਹੋਣਗੇ, ਪੜ੍ਹਾਉਣਾ ਵੀ ਹੈ। ਸਕੂਲ ਜਾਂਦੇ ਨੇ ਉਹ?
ਹਾਂਜੀ, ਸਕੂਲ ਜਾਂਦੇ।
ਤੇ ਕਿੱਦਾਂ ਫਿਰ ਖਰਚਾ ਵਗੈਰਾ ਕਿੱਦਾਂ, ਤੁਸੀਂ ਵੀ ਘਰਾਂ ਦਾ ਕੰਮ ਕਰਦੇ ਹੋ?
ਹਾਂਜੀ, ਮੈਂ ਵੀ ਘਰਾਂ ਦਾ ਕੰਮ ਕਰਦੀ।
ਹੂੰ।
ਹਾਂਜੀ।
ਦਿਲ ਦੁਖੀ ਹੁੰਦਾ ਜਦੋਂ ਇਸ ਤਰੀਕੇ ਨਾਲ ਦੇਖਦੇ ਹੋ, ਕਿੱਥੇ ਉਹ ਪਰਿਵਾਰ ਸੀਗਾ, ਸਾਰੇ ਹੱਸਦੇ ਖੇਡਦੇ ਸੀਗੇ, ਇੱਕ ਸੋਹਣੀ ਜ਼ਿੰਦਗੀ ਜੀਂਦੇ ਸੀਗੇ, ਕਿੱਥੇ ਅੱਜ ਆਪਣੇ ਘਰ ਦੇ ਵਿੱਚ ਵਾਪਸ ਆ ਗਏ ਹੋ ਤੇ ਬੱਚੇ ਵੀ ਨਾਲ ਲੈ ਕੇ ਆਏ ਹੋ। ਕੋਈ ਸਾਰਾ ਦਿਨ ਕੁਝ ਕਰਨ ਨੂੰ ਨਹੀਂ ਹੈ, ਕੋਈ ਜ਼ਿੰਦਗੀ ਦੇ ਵਿੱਚ ਸਕੂਨ ਹੀ ਖਤਮ ਹੋ ਗਿਆ।
ਹਾਂਜੀ, ਬਹੁਤ ਦਿਲ ਦੁਖੀ ਹੁੰਦਾ।
ਰੋਟੀ ਪਾਣੀ ਦਾ ਵੀ ਔਖਾ ਹੋਇਆ ਪਿਆ।
ਹਾਂਜੀ।
ਕਿੰਨੇ ਘਰਾਂ ਦਾ ਕੰਮ ਕਰਦੇ ਹੋ?
ਤਿੰਨਾਂ ਘਰਾਂ ਦਾ ਕੰਮ ਕਰਦੀ।
ਚਲੋ ਭਾਵੁਕ ਨਹੀਂ ਹੋਣਾ, ਜਿਹੜੇ ਵੀਰ ਦੇਖ ਰਹੇ ਆ ਨਾ ਬੜੇ ਦਇਆਵਾਨ ਨੇ, ਸਰਕਾਰਾਂ ਸੁਣਨ ਨਾ ਸੁਣਨ, ਲੇਕਿਨ ਜਿਹੜੇ ਵੀਰ ਆ ਨਾ ਪੰਜਾਬੀ ਆ, ਉਹ ਜ਼ਰੂਰ ਦਲੇਰ ਹੁੰਦੇ ਆ। ਜਿੱਥੇ ਸਥਿਤੀ ਉਹੋ ਜਿਹੀ ਬਣੇ, ਲੰਗਰ ਲੈ ਕੇ ਜਾਣੇ ਹੋ ਲੰਗਰ ਵੀ ਲੈ ਜਾਂਦੇ ਆ, ਜਿੱਥੇ ਕਿਸੇ ਦੀ ਮਦਦ ਕਰਨੀ ਹੋਵੇ ਸਮੇਂ-ਸਮੇਂ ਸਿਰ ਉਹਨਾਂ ਦੀ ਮਦਦ ਵੀ ਜ਼ਰੂਰ ਕਰਦੇ ਆ। ਆਪਾਂ ਅਪੀਲ ਕਰਨੀ, ਬਗਾਨੇ ਨਹੀਂ, ਤੁਹਾਡੇ ਭਰਾ ਹੀ ਨੇ, ਅਪੀਲ ਕਰਨੀ, ਆਪਾਂ ਦੱਸਣਾ ਕਿ ਕਿਹੜੀ ਚੀਜ਼ ਦੀ ਲੋੜ ਹੈ, ਜ਼ਰੂਰ ਜਿਹੜੇ ਵੀਰ ਦੇਖ ਰਹੇ ਤੁਹਾਡੀ ਮਦਦ ਕਰਨਗੇ।
ਬਸ ਘਰ ਬਣਾ ਦੇਣ ਕਿ ਮੈਂ ਆਪਣੇ ਬੱਚੇ ਲੈ ਕੇ ਇੱਥੇ ਬਹਿ ਜਾ।
ਹੂੰ।
ਹਾਂਜੀ।
ਰਾਤੀ ਕੋਈ ਜ਼ਿਆਦਾ ਮੰਗ ਨਹੀਂ ਹੈ, ਕੋਈ ਇਹਨਾਂ ਦੀ ਉਹ ਲੋੜ ਨਹੀਂ ਹੈ ਕਿ ਸਾਨੂੰ ਗੱਡੀਆਂ ਚਾਹੀਦੀਆਂ ਨੇ ਜਾਂ ਆਲੀਸ਼ਾਨ ਬੰਗਲੇ ਚਾਹੀਦੇ। ਇੱਕ ਛੱਤ ਦੀ ਮੰਗ ਹੈ, ਇੱਕ ਘਰ ਦੀ ਮੰਗ ਹੈ ਕਿ ਘਰ ਬਣ ਜੇ ਤੇ ਜਿਹੜੇ ਛੋਟੇ ਛੋਟੇ ਬੱਚੇ ਨੇ ਇਹ ਉਹ ਜ਼ਰੂਰ ਇੱਥੇ ਆ ਕੇ ਜਿਹੜਾ ਆਪਣਾ ਰਹਿ ਸਕਣ। ਇਹ ਹਾਲਾਤ ਨੇ ਪਰਿਵਾਰ ਦੇ। ਮਾਤਾ ਜੀ, ਤੁਸੀਂ ਵੀ ਕੋਈ ਅਪੀਲ ਕਰਨੀ ਹੈ ਆਪਣੇ ਵੀਰਾਂ ਨੂੰ? ਭਾਵੁਕ ਨਹੀਂ ਹੋਣਾ, ਆਪਾਂ ਗੱਲ ਜਿਹੜੀ ਖੁੱਲ੍ਹ ਕੇ ਕਰਨੀ, ਕਿਉਂਕਿ ਸਾਰੇ ਪੁੱਤਰਾਂ ਵਰਗੇ ਨੇ ਪੰਜਾਬੀ, ਬਹੁਤ ਹੋਰ ਸੁਭਾਅ ਦੇ ਆ ਉਹ ਤੇ ਸਭ ਦਾ ਸਾਥ ਦਿੰਦੇ ਆ।
ਹਾਂ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੀ ਅਪੀਲ ਹੈ ਆਪਣੀ ਸਾਰੇ ਵੀਰਾਂ ਨੂੰ?
ਅਪੀਲ ਇਹੋ ਹੀ ਆ ਵੀ ਚਲੋ ਘਰ ਬਣ ਜੇ, ਤੇ ਇਹਨਾਂ ਛੱਤਾਂ ਤੋਂ ਡਰ ਆਉਂਦਾ ਵਾ ਵੀ ਥੱਲੇ ਨਾ ਆ ਜਾਈਏ, ਤੇ ਚੱਲ ਜੇ ਛੱਤ ਚੱਜ ਦੀ ਹੋਊਗੀ ਤੇ ਚਲੋ ਜਿਹੜੀ ਜ਼ਿੰਦਗੀ ਆ ਚੱਜ ਨਾਲ ਜੀ ਲਾਂਗੇ, ਚੱਜ ਨਾਲ ਰਹਿ ਲਾਂਗੇ।
ਹੂੰ। ਨੰਬਰ ਦੇ ਦਿਓ। ਹੂੰ।
ਸਾਡੀ ਤੇ ਹੁਣ ਲੰਘਣ ਵਾਲੀ ਲੰਘ ਹੀ ਗਈ, ਤੇ ਚੱਲ ਇਹ ਗੁੜੀਆ ਹੀ ਆਪਦੇ ਬੱਚੇ ਲੈ ਕੇ ਤੇ ਚੱਲ ਚੱਜ ਦੇ ਘਰ 'ਚ ਰਹਿ ਲੂ।
ਮਾਤਾ ਜੀ, ਕਿਸੇ ਦਾ ਇੱਥੇ ਚੱਲਦਾ ਗੂਗਲ ਪੇ ਜਾਂ ਕਿਸੇ ਦਾ ਕੋਈ ਖਾਤਾ ਨੰਬਰ ਵਗੈਰਾ ਹੈਗੇ ਆਪਣੇ?
ਸਾਡੇ ਘਰ 'ਚ ਤਾਂ ਨਹੀਂ ਚੱਲਦਾ।
ਨਹੀਂ ਚੱਲਦਾ।
ਹਾਂਜੀ।
ਫੋਨ ਵੀ ਨਹੀਂ ਹੋਣਾ ਨਾ ਕਿਸੇ ਕੋਲ ਉਸ ਤਰੀਕੇ ਦਾ ਜਿਹੜਾ?
ਨਹੀਂ, ਇੱਥੇ ਹੋਰ ਹੈਗੇ ਆ ਕਈਆਂ ਦੇ।
ਪਤਾ ਹੀ ਨਹੀਂ। ਤੁਹਾਡਾ ਨਹੀਂ, ਆਪਣਾ ਨਹੀਂ ਆ।
ਸਾਡਾ ਆਪਣਾ ਨਹੀਂ ਹੈਗਾ।
ਨੰਬਰ ਚੱਲਦਾ ਕੋਈ ਆਪਣਾ ਤਾਂ?
ਨੰਬਰ ਚੱਲਦਾ।
ਤੋ ਸਾਥੀਓ, ਜਿਹੜਾ ਨੰਬਰ ਇੱਕ ਜਿਹੜਾ ਇਹਨਾਂ ਨੇ ਸਾਂਝਾ ਕੀਤਾ ਸੀਗਾ, ਤੁਹਾਨੂੰ ਦੱਸ ਦਿੰਦੇ ਆ, 7341177280, 7341177280, 7341177280। ਇਹ ਘਰ ਦਾ ਨੰਬਰ ਹੈ, ਮਾਤਾ ਜੀ ਦਾ ਨੰਬਰ ਹੈ। ਕਿਸੇ ਨੇ ਘਰ ਆ ਕੇ ਮਦਦ ਕਰਨੀ ਹੈ, ਜੀ ਆਇਆਂ ਨੂੰ ਹੈ। ਜਿਹੜਾ ਤੇਜਾ ਸਿੰਘ ਵਾਲਾ ਪਿੰਡ ਹੈ, ਜਿਹੜਾ ਜ਼ਿਲ੍ਹਾ ਤਰਨਤਾਰਨ ਦਾ, ਤੇਜਾ ਸਿੰਘ ਵਾਲਾ ਪਿੰਡ, ਜ਼ਿਲ੍ਹਾ ਤਰਨਤਾਰਨ ਹੈ, ਖਡੂਰ ਸਾਹਿਬ ਹਲਕਾ ਪੈਂਦਾ ਇਹਨੂੰ। ਤੇ ਇਹ ਪਰਿਵਾਰ ਦੇ ਹਾਲਾਤ ਨੇ, ਨੰਬਰ ਤੁਹਾਨੂੰ ਸਾਂਝਾ ਕਰ ਦਿੱਤਾ ਹੈ, ਇੱਥੇ ਆ ਕੇ ਮਦਦ ਕਰ ਸਕਦੇ ਹੋ, ਖਾਤਾ ਨੰਬਰ ਇਹਨਾਂ ਕੋਲੋਂ ਲੈ ਸਕਦੇ ਹੋ ਤੇ ਜੋ ਵੀ ਮਦਦ ਬਣਦੀ ਹੈ ਜ਼ਰੂਰ ਕਰੀਏ, ਕਿਉਂਕਿ ਆਪਾਂ ਜ਼ਰੂਰ ਬੜੇ ਵੱਡੇ ਵੱਡੇ ਲੰਗਰ ਲਾਉਂਦੇ ਹਾਂ, ਬਹੁਤ ਸੇਵਾਵਾਂ ਕਰਦੇ ਹਾਂ, ਲੇਕਿਨ ਜਿਹੜੇ ਅਸਲ ਦੇ ਵਿੱਚ ਲੋੜਵੰਦ ਹੈਗੇ ਨੇ ਇਹਨਾਂ ਦੀ ਮਦਦ ਕਰੀਏ। ਕਿਉਂਕਿ ਇੱਕ ਤਰਫ ਆਪਾਂ ਦੇਖਦੇ ਹਾਂ ਜਿਸ ਤਰੀਕੇ ਨਾਲ ਗਰੋਹ ਬਣੇ ਨੇ, ਭੀਖ ਮੰਗਦੇ ਨੇ ਚੌਂਕਾਂ ਦੇ ਉੱਪਰ, ਉਹਨਾਂ ਨੂੰ ਲੋਕ ਤਰਸ ਭਾਵਨਾ ਤੇ ਦੇ ਦਿੰਦੇ ਆ ਤੇ ਅੱਜ ਕੱਲ੍ਹ ਤੇ ਸਰਕਾਰ ਨੇ ਉਹਨਾਂ ਦੇ ਖਿਲਾਫ ਵੀ ਇੱਕ ਨਵੀਂ ਮੁਹਿੰਮ ਛੇੜ ਦਿੱਤੀ, ਲੇਕਿਨ ਜਿਹੜੇ ਵਾਕਈ ਲੋੜਵੰਦ ਹੈਗੇ ਆ ਉਹਨਾਂ ਦੀ ਸਾਰ ਕਦੋਂ ਲਿੱਤੀ ਜਾਵੇਗੀ, ਇਹ ਵੱਡਾ ਸਵਾਲ ਹੈਗਾ। ਸੋ ਜ਼ਰੂਰ ਇਹ ਕਹਾਣੀ ਤੁਹਾਡੇ ਤੱਕ ਸਾਂਝੀ ਕੀਤੀ ਹੈ, ਮਦਦ ਜ਼ਰੂਰ ਕਰਨੀ ਹੈ ਪਰਿਵਾਰ ਦੀ, ਕਿਉਂਕਿ ਹਾਲਾਤ ਬਹੁਤ ਮਾੜੇ ਨੇ।